ਉਨੀ aja ਪਿੰਡ ਪਖਰਪੁਰਾ ਅਤੇ ਸੋ ਸਾਰੇ ਆਏ ਸਾਡੇ ਮੁਖ ਮਾਨਾਨ ਸਾਹਿਬ ਸਾਡੀ ਸਭ ਦਾ ਆਉਤੇ ਤੇ ਵੈਲਕਮ ਕਰੀ ਸਦਾ ਸਦੀ ਸ਼ਕਲਾ ਬਹੁਤ ਹੈ ਸੰਵਾਦ ਮੋਰ ਹਾਂ ਦਾ ਭਾਜੀ ਮੈਂ ਬੁੱਲਾਂ ਦੀਆਂ ਗਹਿਰਾਂ ਨੂੰ ਸਵਾਗਤ ਕਰਦਾ ਪਖਰਪੁਰ ਦੀ ਕਰਤੀ ਤੇ ਕਾਉਂਸਲ ਤੇ ਸਾਡੇ ਬਹੁਤ ਹੀ ਸੁਖਾਣ ਗੁਰੀਸ਼ ਸਿੰਘ ਜਾਈ ਜੀ ਸਾਡੇ ਦੇ ਮੈਪਸ ਨੇ ਪੂਰੀ ਆਲਾ ਅਸਰ ਜਿਹੜੀ ਇਹ ਮੈਚ ਸ਼੍ਰੀਗੁਰੂ ਹਰਿਕੇਸ਼ਪੁਰ ਸਕੂਲ ਦਾ ਕਾਲ ਅਤੇ ਫਿਰ ਹਾਇਰੋ ਦੀ ਟੀਮ ਦਾ ਆਮਾਹਾਰਤ ਦੇ ਬੋਟੇ ਪੱਡੇ ਦਾ ਆਮਾਹਾਰਤ ਕਰਵਾਇਆ ਜਾ ਰਿਹਾ ਹੈ। ਤਾੜੀ ਜ਼ੋਰ ਨਾਲ ਮਾਰੋ ਜੀ ਕੋਲ ਕਿਹੜਾ ਸਕੂਲ ਹੈ ਤੁਹਾਡਾ ਫੀਲਡ ਬਰਨ ਦੀ ਟੀਮ ਐਸ ਨੇ ਸਟੇਟ ਯੂ ਨਾਲ ਅੱਗੇ ਚੱਲ ਰਹੀ ਹੈ ਗ੍ਰੈਸ਼ ਇਸੋ ਮੇਲਾ ਮੈਂ ਅੱਜ ਇੱਕ ਸਟੇਪ ਫਾਈਨਲ ਮੈਚ ਜਿਹੜਾ ਅਨੂਦ ਅਕੈਡਮੀ ਅਤੇ ਮੋਛੰਡੀ ਅਤੀ ਸਾਜੂ ਸਰ ਖੋਟੋ ਤੇ ਜਾ ਰਹੇ ਨੇ ਕਾਰਨੀ ਸਬਾਸ ਸਿੰਦਰ ਸਿੰਘ ਜੀ ਐਸਐਸਪੀ ਅਨਸੱਦੀ ਅਧਿਕਾਰੀ ਇਸ ਮਾਣਕ ਤੋਂ ਕਾਮਨੀ ਸਬਾਸ ਸਿੰਦਰ ਸਿੰਘ ਜੀ ਵੱਲੋਂ 11000 ਰੁਪਏ ਹੈ ਦਿੱਤਾ ਗਿਆ ਸਾਰੇ ਨੂੰ ਤਾੜੀ ਮਾਰ ਕੇ ਮੈਂ 40 ਸਾਲ ਦੇ ਪ੍ਰਾਈਮ ਰਿਜਨ ਟੀਮ ਦੇ ਕਪਤਾਨ ਨੂੰ ਰਮਨ ਆਪਣੇ ਸਾਰੇ ਹੀ ਕੋਈ ਪੰਜਾਬ ਪੁਲਿਸ ਜਾਂ ਕੋਈ ਆਰਮੀ ਜੋ ਬਾਹਰ ਨੇ ਇਸ ਗਰਾਊਂਡ ਦੀ ਸਿੰਗਾ ਕਰਦੇ ਨੇ ਤੇ ਬੱਚਿਆਂ ਨੂੰ ਚਾਈਲਡ ਕਰਦੇ ਨੇ ਖਿਡਾਰੀਆਂ ਨੂੰ ਨੌਜਵਾਨਾਂ ਨੂੰ ਪਾਉਂਦੇ ਅਸੂਨਾ ਪੰਨੇਸ਼ ਜੀ ਜੀ ਅੱਜ ਇੱਕ ਅਵੇਰਨੈਸ ਕੈਂਪ ਹੰਮਿਸਰ ਦੇਹਾਤੀ ਪੁਲਿਸ ਵੱਲੋਂ ਲਗਾਇਆ ਗਿਆ ਹੈ ਕਿ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੋਹਤਵਾਰਾਂ ਤੋਂ ਇਸ ਬਾਰੇ ਵਿੱਚ ਯੋਗ ਮੰਗਣਾ ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ। ਮਾਨਯੋਗ ਮੁੱਖ ਮੰਤਰੀ ਪੰਜਾਬ ਪਰਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ, ਸਮਾਜਰਨ ਨੂੰ ਫੜਨਾ ਔਰ ਇਹ ਨਾਲ-ਨਾਲ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਰਨੈਸ ਵੀ ਪਹੁੰਚਾਈਏ ਕਿ ਨਸ਼ੇ ਕਿੰਨਾ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆ। ਔਰ ਕਿਦਾਂ ਅਸੀਂ ਇਕਜੁੱਟ ਹੋ ਕੇ ਇਹਦਾ ਦੇ ਖਲਾਸ ਕਰ ਸਕਦੇ ਉਸ ਲੜੀ ਦੇ ਵਿੱਚ ਹੀ ਅੱਜ ਅਮਰਸਰ ਦਿਹਾਤੀ ਜ਼ਿਲ੍ਹੇ ਵਿੱਚ ਹਰ ਸ਼ਹਿਰ ਵਿੱਚ ਪ੍ਰੋਗਰਾਮ ਚੱਲ ਰਹੇ ਆ ਔਰ ਸਾਨੂੰ ਪੰਜਾਬ ਸਰਕਾਰ ਵੱਲੋਂ ਸਬਸਿਡੀ ਫੰਡਸ ਦਿੱਤੇ ਗਏ ਆ ਇਸ ਅਵੇਰਨੈਸ ਚੀਜ਼ ਨੂੰ ਲੋਕਾਂ ਦੇ ਅਖੇ ਵਧਾਉਣ ਲਈ ਤਾਂ ਕਿ ਇਹਦੇ ਵਿੱਚ ਅਸੀਂ ਇੱਕ ਡਿਸੀਸਿਵ ਅਸੀਂ ਲੜਾਈ ਲੜ ਕੇ ਨੌਜਵਾਨ ਨੂੰ ਪੰਜਾਬ ਨੂੰ ਅਸੀਂ ਇਸ ਸਪੋਰਟ ਤੋਂ ਪਹੁੰਚਾ ਸਕੀਏ ਸਰ ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ ਦੇਖੋ ਜਿਹੜਾ ਪੁਲਿਸ ਨੇ ਸਮਗਰਾਂ ਨੂੰ ਫੜਨਾ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ ਉਹਨਾਂ ਖਰਾਂ ਕਾਨੂੰਨੀ ਕਾਰਵਾਈ ਕਰਨੀ ਉਹ ਤਾਂ ਅਸੀਂ ਕਰ ਰਹੇ ਆ ਮੇਰੇ ਨਾਲ ਨਾਲ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨੀ ਇਹ ਵੀ ਬਹੁਤ ਜ਼ਰੂਰੀ ਹੈ ਜੇ ਨੌਜਵਾਨ ਬੱਚੇ ਜਿਹੜੇ ਕਿ ਨਵੀਂ ਪੀੜ੍ਹੀ ਆ ਇਹਨਾਂ ਨੂੰ ਇਸ ਨਸ਼ੇ ਦੇ ਕੋਡ ਬਾਰੇ ਪਤਾ ਹੋਊਗਾ ਤਾਂ ਹੀ ਇਸ ਚੀਜ਼ ਤੋਂ ਇਹ ਦੂਰ reh ਸਕਦੇ ਆ ਥੈਂਕ ਯੂ ਇਹ ਲਾ ਆਪਣਾ ਨਾਮ ਤੇਜੀਤ ਸਿੰਘ ਕੀ ਕਹਿਣਾ ਚਾਹੁੰਦੇ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਨਹੀਂ ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਬਹੁਤ ਜਾਇਤਨਮਾਦਈਆਂ ਜਿਨ੍ਹਾਂ ਨੇ ਐਂਟੀ ਡ੍ਰੈਗਸ ਕੈਂਪੇਨਿੰਗ ਦਾ ਸ਼ੁਰੂ ਕੀਤਾ ਤੇ ਸਾਡੇ ਪਿੰਡ ਨੂੰ ਚੁੜਿਆ ਗਿਆ ਹਾਉਕੀ ਦੇ ਟੂਰਨਾਮੈਂਟ ਵਾਸਤੇ ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ ਸਿਰ ਟੋਟਲ 6 ਟੀਮਾਂ ਨੇ ਭਾਗ ਲਿਆ ਹਾਂਜੀ ਤੇ ਜਨ ਵਿੱਚ ਹੌਲੀਡੇ ਨੂੰ ਪਰੀਗੋਲ ਦੇ ਹਰਕਿਸ਼ਨ ਪਬਲਿਕ ਇਹ ਫਸਟ ਆਈ ਹੈ ਅੱਛਾ ਜੀ ਤੇ ਉਧਰੋਂ ਪਾਠਰਪੁਰ ਨੇ ਕਾਸਟ ਕੀ ਆਈ ਹੈ ਉਪਰਧਿ ਸਰਕਾਰ ਦੇ ਉਪਰਾਲਿਆਂ ਨੂੰ ਤੁਸੀਂ ਕਿਵੇਂ ਬਹੁਤ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਮੰਨਦੇ ਹੋ ਖਾਸ ਕਰਕੇ ਇਹੀਂ ਪੰਜਾਬ ਪੁਲਿਸ ਦਾ ਐਸਐਸਪੀ ਸਾਹਿਬ ਦਾ ਬਹੁਤ ਜਿਆਦਾ ਧੰਨਵਾਦੀ ਹਾਂ ਜਿਹਨੇ ਸਾਡੇ ਪਿੰਡ ਨੂੰ ਚੁਣਿਆ ਤੇ ਦੌਰਾ ਕੀਤਾ